ਕੋਈ ਤੁਹਾਨੂੰ ਪੁੱਛੇ ਵੀ ਸਿੱਖੀ ਦੀ ਪਰਿਭਾਸ਼ਾ ਦੱਸੋ ਜੀ, ਸਿੱਖ ਕਿਹਨੂੰ ਕਹਿੰਦੇ ਨੇ, ਥੋੜ੍ਹਿਆਂ ਸ਼ਬਦਾਂ ਵਿੱਚ ਦੱਸੋ, ਤੇ ਆਪਾਂ ਫਟਾਫਟ ਕਵਾਂਗੇ ਸਾਡੇ ਸਿਧਾਂਤ ਨੇ ਜਿਨ੍ਹਾਂ ਦੇ ਸਿਰ ਤੇ ਸਾਡੀ ਸਿੱਖੀ ਦਾ ਮਹਿਲ ਖੜਾ ਹੈ, ਉਹ ਸਿਧਾਂਤ ਨੇ ਕਿਰਤ ਕਰੋ, ਨਾਮ ਜਪੋ, ਅੱਗੇ ਵੰਡ ਛਕੋ। ਬਸ ਆਹ ਤਿੰਨਾਂ ਚੀਜ਼ਾਂ ਦੁਆਲੇ ਸਿੱਖੀ ਘੁੰਮਦੀ ਹੈ। ਪਰ ਤੁਸੀਂ ਕਦੇ ਸੋਚਿਆ ਕਰੋ ਭਾਈ, ਬੈਠ ਕੇ ਵਿਚਾਰ ਕਰਿਆ ਕਰੋ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਰੱਬ ਦਾ ਨਾਮ ਜਪਾਉਣ ਆਏ ਸੀ ਨਾ, ਬੰਦਗੀ ਕਰਾਉਣ ਆਏ ਸੀ ਨਾ ਲੋਕਾਂ ਕੋਲ, ਫਿਰ ਸਤਿਗੁਰਾਂ ਨੇ ਇਹ ਕਿਉਂ ਨਹੀਂ ਕਿਹਾ ਵੀ ਪਹਿਲਾਂ ਨਾਮ ਜਪੋ ਫਿਰ ਕਿਰਤ ਕਰੋ? ਇਹ ਕਾਹਤੋਂ ਕਿਹਾ ਵੀ ਪਹਿਲਾਂ ਕਿਰਤ ਕਰੋ ਫਿਰ ਨਾਮ ਜਪੋ ਤੇ ਫਿਰ ਵੰਡ ਕੇ ਛਕੋ? ਉਹਦਾ ਕਾਰਨ ਇਹ ਹੈ, ਸਤਿਗੁਰਾਂ ਨੇ ਆਪਣੇ ਸਿੱਖ ਨੂੰ ਕਰਮ ਯੋਗੀ ਬਣਾਇਆ, ਕਰਮ ਪ੍ਰਧਾਨ ਬਣਾਇਆ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਇਹੋ ਜਿਹਾ ਸਿੱਖ ਨਹੀਂ ਤਿਆਰ ਕੀਤਾ ਜਿਹੜਾ ਆਪਣਾ ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ, ਜ਼ਿੰਮੇਵਾਰੀਆਂ ਛੱਡ ਕੇ ਜੰਗਲਾਂ ਤੇ ਜਾ ਕੇ ਬਹਿ ਕੇ ਕਵੇ ਮੈਂ ਰੱਬ ਨੂੰ ਮਿਲਣਾ। ਮਹਾਰਾਜ ਕਹਿੰਦੇ ਨਾ, ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਆਪਣੇ ਪਰਿਵਾਰ 'ਚ ਰਹਿੰਦਾ, ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ, ਜਿਵੇਂ ਕਮਲ ਗਾਰੇ ਦੇ ਵਿੱਚ ਰਹਿ ਕੇ ਖਿੜ ਕੇ ਲੇਪ ਰਹਿੰਦਾ ਨਾ ਗਾਰੇ ਤੋਂ, ਪਾਣੀ ਤੋਂ, ਇਦਾਂ ਹੀ ਮੇਰਾ ਸਿੱਖ ਰਹੇਗਾ। ਇਹੀ ਸਵਾਲ ਇੱਕ ਵਾਰੀ ਕੀਤਾ ਸੀ ਭਗਤ ਨਾਮਦੇਵ ਜੀ ਨੂੰ ਮਿਲਣ ਵਾਸਤੇ ਭਗਤ ਤਰਲੋਚਨ ਜੀ ਗਏ। ਬੜੀ ਸਿਫਤ ਸੁਣੀ ਉਹਨਾਂ ਦੀ, ਸੋਚਦੇ ਐ ਵੀ ਏਡੇ ਸੰਤ ਦਾ ਨਾਮ ਸੁਣਿਆ, ਬੜਾ ਵੱਡਾ ਡੇਰਾ ਬਣਾਇਆ ਹੋਣਾ ਉਹਨੇ, ਬੜੇ ਚੇਲੇ ਵੱਲ ਕੇ ਹੋਣੇ ਐ। ਜਦੋਂ ਜਾ ਕੇ ਵੇਖਿਆ ਤੇ ਭਗਤ ਨਾਮਦੇਵ ਜੀ ਹੱਥ ਵਿੱਚ ਸੂਈ ਫੜੀ ਹੋਈ ਆ, ਕੱਪੜਾ ਸਿਉਂ ਰਹੇ ਸੀ। ਤੇ ਮੱਥੇ ਤੇ ਹੱਥ ਮਾਰ ਕੇ ਭਗਤ ਤਰਲੋਚਨ ਜੀ ਕਹਿੰਦੇ, ਓਏ ਰੱਬ ਦਾ ਭਗਤ ਹੋਏਗਾ, ਇਹਨੂੰ ਤੇ ਕੰਮਾਂ ਕਾਰਾਂ ਤੋਂ ਵਿਹਲ ਨਹੀਂ ਮਿਲਦੀ। ਚਲੋ ਨੇੜੇ ਜਾ ਕੇ ਫਿਰ ਸ਼ਲੋਕ ਲਿਖਿਆ ਹੋਇਆ ਸਤਿਗੁਰਾਂ ਦੀ ਬਾਣੀ 'ਚ। ਭਗਤ ਤਰਲੋਚਨ ਜੀ ਕਹਿੰਦੇ ਆ, ਨਾਮਾ ਮਾਇਆ ਮੋਹਿਆ ਕਹਿ ਤਰਲੋਚਨ ਮੀਤ, ਕਾਹੇ ਛੀਪੋ ਛਾਈ ਲੈ ਰਾਮ ਨਾ ਲਾਵੋ ਚੀਤ। ਕਹਿੰਦੇ ਮੈਂ ਸੁਣਿਆ ਸੀ ਨਾਮਦੇਵ ਬੜਾ ਤਕੜਾ ਰੱਬ ਦਾ ਭਗਤ ਹੈ, ਉਹ ਇਹ ਤਾਂ ਕੱਪੜੇ ਸਿਉਈ ਜਾਂਦਾ, ਇਹ ਤਾਂ ਪੈਸੇ ਵਿੱਚ ਹੀ ਫਸਿਆ ਹੋਇਆ, ਰੱਬ ਨਾਲ ਲਿਵ ਕਦੋਂ ਜੁੜਦਾ ਹੋਏਗਾ ਆਪਣੀ। ਤੇ ਫਿਰ ਭਗਤ ਨਾਮਦੇਵ ਜੀ ਮਹਾਰਾਜ ਨੇ ਉਹਦਾ ਜਵਾਬ ਦਿੱਤਾ ਸੀ। ਮਹਾਰਾਜ ਕਹਿੰਦੇ ਨੇ, ਨਾਮਾ ਕਹਿ ਤਰਲੋਚਨਾ ਮੁਖ ਤੇ ਰਾਮ ਸੰਭਾਲ। ਤੈਨੂੰ ਕਾਹ ਤੋਂ ਸ਼ੰਕਾ ਪੈ ਗਿਆ? ਕਹਿੰਦੇ ਤੁਸੀਂ ਕੰਮਾਂ ਕਾਰਾਂ 'ਚ ਹੀ ਫਸੇ ਹੋਏ ਹੋ, ਤੁਸੀਂ ਮਾਲਾ ਕਦੋਂ ਫੇਰਦੇ ਹੋਵੋਗੇ, ਨਾਮ ਕਦੋਂ ਜਪਦੇ ਹੋਵੋਗੇ? ਤੇ ਭਗਤ ਨਾਮਦੇਵ ਜੀ ਕਹਿੰਦੇ ਨਾਮ ਕਾਹਦੇ ਨਾਲ ਜਪੀਦਾ? ਕਹਿੰਦੇ ਜੀ ਜ਼ੁਬਾਨ ਨਾਲ, ਰਸਨਾ ਨਾਲ, ਜੀਭ ਨਾਲ। ਕਹਿੰਦੇ ਹੱਥ ਪੈਰ ਤਾਂ ਵਿਹਲੇ ਹੀ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆ ਸਰੀਰ ਨੂੰ ਚਲਾਉਣ ਵਾਸਤੇ ਜਿਹੜੇ ਰਿਜ਼ਕ ਪ੍ਰਸ਼ਾਦੇ ਦੀ ਲੋੜ ਹੈ, ਲੋੜਾਂ ਜਿਹੜੀਆਂ ਸਾਡੇ ਸਰੀਰ ਦੀਆਂ ਨੇ, ਸਾਡੇ ਸਮਾਜ ਦੀਆਂ ਨੇ, ਉਹ ਹੱਥ ਪੈਰ ਹਿਲਾਇਆਂ ਹੀ ਪੂਰੀਆਂ ਹੋਣਗੀਆਂ ਨਾ। ਜੀਭ ਨਾਲ ਹੀ ਰੱਬ ਦਾ ਨਾਮ ਜਪਣਾ, ਜੀਭ ਤੋਂ ਕੰਮ ਲੈਣਾ ਹੈ, ਹੱਥ ਪੈਰ ਤਾਂ ਵਿਹਲੇ ਨੇ। ਨਾਮਾ ਕਹੈ ਤਰਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਹੱਥਾਂ ਪੈਰਾਂ ਨਾਲ ਕੰਮ ਕਰ, ਹੱਥਾਂ ਨਾਲ ਹਲ ਵਾਹ, ਹੱਥਾਂ ਨਾਲ ਵਪਾਰ ਕਰ, ਹੱਥਾਂ ਨਾਲ ਜ਼ਿੰਮੇਵਾਰੀਆਂ ਨਿਭਾ ਤੇ ਮੂੰਹ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਦਾ ਰਹੇ, ਘਰ ਬੈਠਾ ਸੰਤ ਬਣ ਜਾਏਗਾ।
ਨਾਲ।